ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਤੇ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਤਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ 12 ਦੇ ਸੀਟੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਇਹ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਧੋ ਆਇਆ ਸੀ ਜਦੋਂ ਹੱਟ ਵਾਲੇ ਨਾਲ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੀ ਸਮਾਜ ਭਾਈਚਾਰ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਲੋਕੀ ਤਾਂ ਸੁਣਨ ਬੋਖ ਸੀਗਾ ਕਿ ਮੇਰੇ ਐਸੀ ਪਾਸੀ ਭਾਈਚਾਰ ਨੂੰ ਗਾਲਾਂ ਕੱਢੀ ਗਈ ਆ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਪਰ ਸਭ ਤੋਂ ਪਹਿਲਾਂ ਕੀ ਵੀ ਜਨਾ ਗੰਮ ਸਰਮ ਸਭ ਤੋਂ ਪਹਿਲਾਂ ਜੀ ਮੈਂ ਇੱਕ ਮਿੰਟ ਹਾਂਜੀ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਉਂਕਿ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਤਨ ਤਨ ਸਿਰ ਗੁਰੂਕ ਸਾਧ ਗੁਰੂ ਭਾਰਤ ਔਰ ਹਲਾਲੂਇਆ ਗੋਸਪਾਖ ਹੋਜਣ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਰੰਗਕਾਰ ਮੈਂ ਤੇਰੀ ਸ਼ਰਨਾ ਮੈਨੂੰ ਬਖਸ਼ੋ ਜਕਾਰਾ ਮਾ ਚਿੰਤਪੁਨੀ ਦਾ ਬੋਲ ਸਾਚੇ ਦਰਬਾਰ ਦੀ ਜੈ ਔਰ ਜਕਾਰਾ ਲੜ ਰਹੇ ਤੁਸੀਂ ਕੀ ਹੈ ਜਕਾਰਾ ਸਤਗੁਰੂ ਰਵੀ ਮਾਰਾ ਜਕਾਰਾ ਮਹਾਰਾਜ ਰਤ ਸਤਗੁਰੂ ਰਵੀਦਾਸ ਮਹਾਰਾਜ ਜੀ ਦਾ ਸਾਡੇ ਗੁਰੂ ਜੀ ਦਾ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ 12 ਦੇ ਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਣੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦੰਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅਮਰਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਅੱਡ ਵਾਲੇ ਦਾ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕਢਦਾ ਅਮਰਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸ ਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰੇਆਮ ਗਾਲਾਂ ਕੱਢ ਕੇ ਕਿਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਦਸਤਨਾਮ ਨਹੀਂ ਦੱਸਦਾ ਜੀ ਨਹੀਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਤਾਂ ਹੀ ਲੋਕੀ ਬੋਟ ਪਾਉਣਗੇ ਲੋਕੀ ਤਾਂ ਬੋਟ ਸੀਗਾ ਕਿ ਮੇਰੇ ਐਸ ਸੀ ਪਾਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕੱਟਦਾ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਦੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ 12 ਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇ ਹੋ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮੰਨ ਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੂੰ ਉਹਦੇ ਸਾਹਮਣੇ ਖੜਾ ਹੁੰਦਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪੁਰਪਕੰਡ ਸਾਈਟ ਦੇ ਸਾਾਨੂੰ ਡਾਕਟਰ ਭੀਨ ਦਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਹੋਂਦਾ ਹਾਂਜੀ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਆ ਜਲੰਧਰ ਤੋਂ ਮੈਂ ਖੜਾ ਹੋ ਰਿਆ ਤੇ ਲੁਧਿਆਣੇ ਤੋਂ ਭਾਬੀ ਚੁੰਮਿਆ ਵਾਲੀ ਅੱਛਾ ਇਹ ਸਾਰੇ ਫਿਰ ਗਰੁੱਪ ਕੱਟ ਰਹੇ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਔਰ ਜਿੱਥੇ ਹੰਸਰਾ ਜਹਾਂਸੀ ਖੜੇ ਹੋ ਰਿਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਆ ਉੱਥੇ ਮੇਰਾ ਬੱਪੂ ਚਾਹ ਵਾਲਾ ਖੜਾ ਹੋ ਰਿਆ ਕਿ ਜਿਹ ਹਾਂਜੀ ਇੱਥੇ ਵੀਰ ਆਪਣੀ ਨਾਲ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਦਾਵਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਹੈ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਪਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾ ਕਿਉਂ ਨਹੀਂ ਬਦਲ ਸਕਦੇ ਪਰ ਨੀ ਟੂਰੀ ਪਿਛਲੀ ਵਾਰੀ ਦੇਖੋ ਮੁੱਦੇ ਮੈਂ ਨਹੀਂ ਦੱਸਣੇ ਜੀ ਓ ਬਲ ਲੋਕਾਂ ਨੂੰ ਮੁੱਦੇ ਨਹੀਂ ਸੁਗੇ ਤਾਂ ਕਿੱਦਾਂ ਬੋਲਣਗੇ ਲੋਕਾਂ ਨੂੰ ਮੈਂ ਪਹਿਲਾਂ ਰੁਕੋ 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 ਪਿਆਰ ਕੀਤਾ ਦੇਣ ਜੋ ਕਰਦੇ ਆ ਮੈਂ ਸ਼ਹਿਰ ਘੁੰਮਾਂਗਾ ਇੱਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੁੰਤੇ ਡੰਪ ਦੇ ਜਦੋਂ ਇੱਥੋਂ ਡੰਪ ਕਿੱਥੇ ਆ ਕੂੜੇ ਦਾ ਡੰਪ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਜਿਵੇਂ ਸਟੇਸ਼ਨ ਦੇ ਤੋਂ ਬਾਹਰ ਨਿਕਲਦੇ ਆ ਉਥੇ ਚਾਹ ਵਾਲੇ 120 ਰੁਪਏ ਦਾ ਕਪਚਾ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੈ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪੜਾ ਕਿੰਨਾ 120 ਰੁਪਏ ਦਾ ਮੈਂ ਕਹਾ ਵਾਹ ਰਮਾਲ ਨਹੀਂ ਰੰਗ ਵੇਖਣੇ ਕਹਤਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਕਾਟੋ ਵਾਲੇ ਨੂੰ ਟੱਸੀ ਕਿ ਹੁਣ ਤੂੰ ਲੁੱਟਣਾ ਪਿਆ ਮੈਂ ਕਹਾ ਵੀ ਜੀ ਇਹ ਨਾ ਹੋਵੇ ਤੇ ਪੈਸੇ ਲੈ ਕੇ ਵੇਜੋ ਭਾਜੀ ਪੈਸੇ ਤੇ ਮੈਂ ਲੈਂਦਾ ਨਹੀਂ ਮੈਂ ਹਾਰ ਕਰਾ ਲੂੰਗਾ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਤੁਸੀਂ ਕੁਝ ਉਹ ਪਾਰਟੀਆਂ ਬਦਲ ਲੱਗੇ ਪਰ ਰਾਤੋ ਰਾਤ ਦੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਦੇਣਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਤੇਲਾ ਕੋ ਕੁਝ ਮਿਲਦਾ ਲੈ ਲਓ ਮੈਂ ਤਾਂ ਬਾਅਦ ਵੋਟਾ ਤੁਸੀਂ ਪਾ ਦਿਓ ਬਸ ਕਿੰਨੇ ਡੂਰ ਪਾ ਦਿਓ ਵੋਟਾ ਲੀਡਰ ਬਣੀਆਂ ਹੋਰ ਕਿੰਨੇ ਬਣੀਆਂ ਨਹੀਂ ਡੂਰ ਵੀ ਹੋਰ ਕੋ ਬੰਦੇ ਜੀ ਸਾਹਮਣੇ ਆ ਗਏ ਇੱਕ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਵੀ ਘਰਦੀਆਂ ਵੋਟਾਂ ਕਿੰਨੇ ਵੀ ਬਹੁਤ ਥੋੜਾ ਜੀ ਲੱਖਾਂ ਰੁਪਏ ਬਰਜੜੋ ਜੀ ਦੇਖੋ ਚੋਣ ਨਿਸ਼ਾਨ ਤੇ ਲੋਕਾਂ ਦੇ ਦਿੰਦਾ ਜੀ अच्छा सरकार दे ना सरकार ने चौ निशान लोक दस्तंगा मैं जाके मैं पाजी जी जी सामने देखो पूरा संदर्भ तो लड़ रहे निडू इधर दे निडू जी पिछली बारी ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ 67 ਦੀਆਂ ਪਈਆਂ ਸੀਗਾ ਨਾ ਮੈਂ ਕੋਈ दारू ਵੰਡੀ ਸੀ ਨਾ ਮੈਂ ਕੋਈ ਬੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਇੱਕ ਇੰਟਰਵਿਊ ਹੋਈ ਔਰ ਵਿੱਚ ਤੁਸੀਂ ਕਹੇ 30 ਤੋਂ 35 ਹਜ਼ਾਰ ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਨਹੀਂ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲੱਖ ਰੁਪਏ 1 ਲੱਖ ਰੁਪਏ ਵਧਿਆ ਜੋ ਚਾਰਜ ਕਲੈਕਸ਼ਨ ਲੰਡੇ ਪਾਜੀ ਚਾਰ ਜਗ੍ਹਾ ਇਲੈਕਸ਼ਨ ਲੰਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਜਗ੍ਹਾ 50 ਹਜ਼ਾਰ ਮਿਲਾਓ ਇਹ ਪਾਜੀ ਕਮੇਟੀ ਚੱਕੀ ਮੈਂ 90 ਹਜ਼ਾਰ ਰੁਪਏ ਘੱਟ 10 ਹਜ਼ਾਰ ਰੁਪਏ ਘੱਟ 90 ਹਜ਼ਾਰ ਦਾ ਮੈਂ ਪੂਰਾ ਕੀਤਾ ਮੈਂ 10 ਹਜ਼ਾਰ ਲੋਕਾਂ ਕੋਲੋਂ ਮੈਂ ਲੱਕ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਉਹਨਾਂ ਦੇ ਮੁੱਦੇ ਕੀ ਨੇ ਸਭ ਤੋਂ ਵੱਡੀ ਇਹ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਹੈ ਕਿਸੇ ਕੋਲ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੇ ਦਾਮੂ ਆ ਮੈਂ ਖੜਾ ਨੇੜੇ ਲੱਖ ਲੱਖ ਸਵਾਲ ਨੇੜੇ ਲੱਖ ਲੱਖ ਸਵਾਲ ਮੁੱਦੇ ਕੀ ਨੇ ਮੁੱਦੇ ਦੇ ਦੱਸਾਂਗੇ ਹਮਲਾਉਣ ਤੋਂ ਮੈਨੂੰ ਮਾਰਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਹਮਲਾਉਣ ਤੋਂ ਸ਼ਹੀਦਾਂ ਦੇ ਮੱਥਾ ਟੇਕ ਲਾਂਦੋ ਫਿਰ ਆਪਾਂ ਚੰਡਾ ਛਾੜ ਦੇਣਾ ਜੀ ਬਹਿ ਜਾਣਾ ਫਿਰ ਨਾਸਲਾ ਸਵਾਲ ਫਿਰ ਆ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤਾਂ ਦੇ ਵਾਲਾ ਹੀ ਆ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਇਹਦਾ ਕਿ ਮਹਿੰਗਾ ਪਨੀਰ ਹੁੰਦਾ ਤਾਂ ਕਰਕੇ ਚਲੋ ਬੈਠੀ ਹੈ ਅੱਜ ਤੁਸੀਂ ਰਾਮੀਲੇ ਮੈਦਾਨ ਨਹੀਂ ਗਏ ਅੱਜ ਜਾਵਾਂਗੇ ਕੱਲ ਜਾਵਾਂਗੇ ਜੀ ਬਸ ਅੱਜ ਤੇ ਮੁੱਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਤਾਂ ਅੱਜ ਹੁਣ ਹੀ ਆਇਆ ਆ ਭਾਜੀ ਨੈਕਸਟ ਆਇਆ ਚਾਹ ਪੀਣ ਲੱਗੇ ਫਿਰ ਆਪ ਪਨੀਰ ਤੋਂ ਪਨੀਰ ਖਾਣ ਲੱਗੇ ਉਹਨੇ ਮੈਨੂੰ ਬੋੜਾ ਬੰ ਮੈਂ ਕਹਿੰਦਾ ਯਾਰ ਆਹ ਕਿਹੜੀ ਗੱਲ ਹੈ ਅੱਛਾ ਮਿੱਟੀ ਚੱਕੀ ਦੇ ਨਾਲ ਮੈਂ ਕਹਿੰਦਾ ਕੋਈ ਗੱਲ ਨਹੀਂ ਆਪਾਂ ਫ੍ਰੀ ਖਾ ਕੇ ਜਾਵਾਂ ਤੁਹਾਨੂੰ ਇਹ ਹੁਣ ਪੈਸੇ ਨਹੀਂ ਲੈਣੇ ਅਗਲੀ ਸ਼ਾਮ ਤੇ ਅੱਗੇ ਗੱਲ ਯਾਰ ਬੜੀ ਵੱਡੀ ਗੱਲ ਹੈ ਭਾਈ ਕੀ ਆ ਤੇਰੀ ਵੱਲ ਵੀ ਖੜਾ ਆਈ ਹੋ ਵੀ ਆ ਸੁਣੋ ਮੇਰੀ ਗੱਲ ਇੱਕ ਰਾਜਾ ਵਾ ਜਿਹਦੇ ਸਾਹਮਣੇ ਅਤਾਨਾ ਸ਼ਾਹੀ ਸਰਕਾਰ ਨਹੀਂ ਹੋਈ